ਮੇਰੇ ਸਕੂਲ ਬਹੁਤ ਕੁੱਟ ਪਈ ਆ। ਮੈਂ ਸਕੂਲ ਜਾਂਦਾ ਸੀ ਤਾਂ ਮੇਰਾ ਮੈਥ ਵਾਲਾ ਮੈਨੂੰ ਬਹੁਤ ਕੁੱਟਦਾ ਸੀ, ਹੈ ਨਾ। ਅਤੇ ਉਹਨੇ ਤੂਤ ਦੀ ਛਿੱਟੀ ਜਿਹੀ ਰੱਖੀ ਹੋਣੀ, ਉਹਨੇ ਮਾਰਨੀ ਆ। ਮਤਲਬ ਸ਼ੁਰੂ ਸ਼ੁਰੂ 'ਚ ਮੈਂ ਬੜਾ ਓਈ ਓਈ ਐਂ ਕਰਨਾ, ਹੈ ਨਾ। ਬਾਅਦ 'ਚ ਇਹ ਢੀਠ ਜਿਹੇ ਹੋ ਗਏ, ਸਾਨੂੰ ਪਤਾ ਸੀਗਾ ਵੀ ਇਹ ਛੇ ਕੁ ਮਾਰਦਾ ਟੋਟਲ, ਹੈ ਨਾ। ਅਸੀਂ ਗਿਣੀਆਂ ਹੋਈਆਂ ਸੀ ਵੀ ਛੇਵੀਂ ਤੋਂ ਬਾਅਦ ਨਾ ਉਹ ਸਾਈਡਾਂ ਜਿਹੀਆਂ 'ਤੇ ਮਾਰਨ ਲੱਗ ਜਾਂਦਾ ਸੀ। ਮਤਲਬ ਸਾਨੂੰ ਐਂ ਲੱਗਣ ਲੱਗ ਗਿਆ ਸੀਗਾ ਵੀ ਯਾਰ ਕਿਹੜਾ ਕੰਮ ਕਰੂਗਾ, ਛੇ ਛਿੱਟੀਆਂ ਹੀ ਖਾ ਲਾਂਗੇ, ਹੈ ਨਾ। ਨੱਬੇ ਪਰਸੈਂਟ ਬੰਦਿਆਂ ਦੀ ਬਹੁਤ ਕੁਟਾਈ ਹੋਈ ਆ, ਸਕੂਲਾਂ 'ਚ ਵੀ, ਘਰੇ ਵੀ। ਜੇ ਟੀਚਰ ਵੀ ਹੱਥ ਲਾ ਦਿੰਦਾ ਤਾਂ ਪੇਰੈਂਟਸ ਚਲੇ ਜਾਂਦੇ ਨੇ। ਅੱਜ ਕੱਲ੍ਹ ਕਹਿੰਦੇ ਤੁਸੀਂ ਸਾਡੇ ਮੁੰਡੇ ਨੂੰ ਕੁੱਟਿਆ ਜੀ। ਆਹ ਦਿੱਲੀ ਬੰਬੇ ਵਾਲਿਆਂ ਨੂੰ ਵੀ ਤਾਂ ਬਹੁਤ ਕੁੱਟ ਪਈ ਆ, ਉਹ ਕਿਹੜੇ ਕਿਤੇ।
ਮੈਂ ਉਹੀ ਪੁੱਛਣਾ ਸੀਗਾ ਵੀ ਤੁਹਾਡਾ ਇਦਾਂ।
ਹਾਂ, ਬਾਹਰ ਜਿਹੜੇ ਪੰਜਾਬੀ ਭੈਣ ਭਰਾ ਕਹਿੰਦੇ ਨੇ ਕਿ ਉਹਨਾਂ ਦੇ ਜਵਾਕਾਂ ਨੇ ਉਹਨਾਂ ਦੀ ਕੰਪਲੇਂਟ ਕਰਤੀ, ਉਹਨਾਂ ਨੂੰ ਥਾਣੇ ਪਹੁੰਚਾਤਾ, ਵੀ ਪੰਜਾਬੀ ਜਿੱਥੇ ਮਰਜ਼ੀ ਚਲੇ ਜੇ, ਪੰਜਾਬੀ ਪੰਜਾਬ ਤੋਂ ਬਾਹਰ ਤਾਂ ਜਾ ਸਕਦਾ ਪਰ ਪੰਜਾਬੀ ਚੋਂ ਪੰਜਾਬ ਨਹੀਂ ਜਾ ਸਕਦਾ, ਹੈ ਨਾ। ਉਹਨਾਂ ਨੇ ਤਾਂ ਆਪਦੇ ਜਵਾਕ ਉਵੇਂ ਹੀ ਪਾਲਣੇ ਆ ਜਿਹੜਾ ਤਰੀਕਾ ਉਹਨਾਂ ਨੂੰ ਆਉਂਦਾ ਹੈ। ਮਤਲਬ ਮੈਂ ਤਾਂ ਜੇ ਘੂਰ ਵੀ ਦਿੰਦਾ ਵਾਂ ਤਾਂ ਮੈਨੂੰ ਥੋੜ੍ਹੇ ਟਾਈਮ ਬਾਅਦ ਐਂ ਲੱਗਣ ਲੱਗ ਜਾਂਦਾ ਕਿ ਯਾਰ ਮੈਂ ਸ਼ਿੰਦੇ ਨੂੰ ਕੁਛ ਕਹਿ ਤਾ ਜਾਂ ਗੁਰਬਾਜ ਨੂੰ ਜਾਂ ਕਿਸੇ ਨੂੰ ਵੀ। ਹੱਥ ਹੌਲਾ ਹੁੰਦਾ ਤਾਂ ਉਹਨਾਂ ਦੀ ਮੰਮੀ ਵਾਲੇ ਪਾਸਿਓਂ ਹੀ ਹੁੰਦਾ, ਮੇਰੇ ਵਾਲੇ ਪਾਸਿਓਂ ਨਹੀਂ ਹੁੰਦਾ ਹੈਗਾ। ਆਪਾਂ ਸਾਰੇ ਢੀਠ ਜਵਾਕ ਹਾਂ ਸਾਰੇ ਹੀ। ਜਵਾਕਾਂ ਨੂੰ ਕੁੱਟ ਮਾਰ ਕੇ ਪੜ੍ਹਾਉਣਾ ਚਾਹੀਦਾ, ਉਹਨਾਂ ਨੂੰ ਪਾਲਣਾ ਚਾਹੀਦਾ, ਕੁੱਟ ਮਾਰ ਕੇ ਪਾਲਣਾ ਚਾਹੀਦਾ, ਕਿਉਂਕਿ ਆਪਣੇ ਤਾਂ ਬਹੁਤ ਮੇਰੇ ਖਿਆਲ 'ਚ ਨੱਬੇ ਪਰਸੈਂਟ ਬੰਦਿਆਂ ਦੀ ਬਹੁਤ ਕੁਟਾਈ ਹੋਈ ਆ, ਸਕੂਲਾਂ 'ਚ ਵੀ, ਘਰੇ ਵੀ। ਸੋ ਅੱਜ ਕੱਲ੍ਹ ਮਾਹੌਲ ਚੇਂਜ ਹੁੰਦਾ ਜਾ ਰਿਹਾ ਵਾ ਅਤੇ ਜੇ ਟੀਚਰ ਵੀ ਹੱਥ ਲਾ ਦਿੰਦਾ ਤਾਂ ਪੇਰੈਂਟਸ ਚਲੇ ਜਾਂਦੇ ਨੇ। ਅੱਜ ਕੱਲ੍ਹ ਕਹਿੰਦੇ ਤੁਸੀਂ ਸਾਡੇ ਮੁੰਡੇ ਨੂੰ ਕੁੱਟਿਆ ਜੀ। ਸੋ ਅੱਜ ਵਾਲੇ ਠੀਕ ਆ ਜਾਂ ਪਹਿਲਾਂ ਵਾਲੇ ਠੀਕ ਸੀ? ਸੋ ਉਸ ਤਰ੍ਹਾਂ ਦੀ ਇੱਕ ਫਿਲਮ ਆ, ਕੋਸ਼ਿਸ਼ ਕੀਤੀ ਆ ਕਿ ਕਈ ਵਾਰੀ ਆਪਾਂ ਸਿਰਫ ਆਪਣਾ ਹੀ ਪੁਆਇੰਟ ਆਫ View ਦੇਖਦੇ ਹਾਂ, ਬੱਚਿਆਂ ਦਾ ਪੁਆਇੰਟ ਆਫ View ਨਹੀਂ ਦੇਖਦੇ, ਜਾਂ ਬੱਚੇ ਸਿਰਫ ਆਪਣਾ ਪੁਆਇੰਟ ਆਫ View ਦੇਖਦੇ, ਆਪਣੇ ਪੇਰੈਂਟਸ the point of View ਨਹੀਂ ਦੇਖਦੇ। ਸੋ ਦੋਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਅਤੇ ਉਮੀਦ ਹੈ ਇੱਕ ਚੰਗਾ ਸੁਨੇਹਾ ਮਿਲੂਗਾ ਇਸ ਫਿਲਮ ਦੇ ਨਾਲ। ਅਤੇ ਬਾਕੀ ਐਂਟਰਟੇਨਿੰਗ ਤਾਂ ਹੈਗੀ ਹੈਗੀ ਆ ਜੀ, ਤੁਸੀਂ ਮੋਟਾ ਮੋਟਾ trailer 'ਚ ਮਸਾਲਾ ਦੇਖਿਆ ਹੀ ਆ ਵੀ ਕਿੱਦਾਂ ਦੀ ਫਿਲਮ ਹੈ। Thank you ਜੀ।
Thank you so much Bhai. And next question to Hina ma'am. Ma'am, how you feeling? First of all, ਜਿੰਨੇ ਵੀ ਪੰਜਾਬ ਦੇ ਵਿੱਚ ਰਹੇ ਨਾ, ਸਾਰਿਆਂ ਨੂੰ ਕੁੱਟ ਬਹੁਤ ਪਈ ਪੇਰੈਂਟਸ ਤੋਂ ਐਂਡ
ਨੇ ਬਾਹਰ ਜਿਹੜੇ ਪੰਜਾਬ 'ਚ ਨਹੀਂ, ਜਿਹੜੇ ਇੰਡੀਆ 'ਚ ਬੈਠੇ ਨੇ ਪੂਰੇ, ਆਹ ਦਿੱਲੀ ਬੰਬੇ ਵਾਲਿਆਂ ਨੂੰ ਵੀ ਤਾਂ ਬਹੁਤ ਕੁੱਟ ਪਈ ਆ, ਉਹ ਕਿਹੜੇ ਕਿਤੇ।
ਹਾਂਜੀ, ਮੈਂ ਉਹੀ ਪੁੱਛਣਾ ਸੀਗਾ ਵੀ ਤੁਹਾਡਾ ਇਦਾਂ ਸੀਗਾ ਵੀ ਤੁਹਾਨੂੰ ਕਦੇ ਕੁੱਟ ਪਈ ਹੈ ਜਾਂ ਤੁਸੀਂ ਪੂਰੇ ਪੈਂਪਰਡ ਕਿਡ ਰਹੇ ਹੋ?
ਹਾਂ ਹਾਂ, ਤੁਹਾਨੂੰ ਤੁਹਾਨੂੰ
बहुत, इतनी पूछो मत, मम्मी से तो इतनी पड़ी है कि पूछो मत।
ਮੈਨੂੰ ਮੈਨੂੰ ਤਾਂ ਮੈਨੂੰ ਕਿਤੇ ਕਿਤੇ ਐਂ ਲੱਗਦਾ ਹੁੰਦਾ ਵਾ ਵੀ ਜਿਹੜੇ ਆਪਣੇ ਫੀਲਡ 'ਚ ਨੇ, ਆਪਣੇ ਫੀਲਡ ਦਾ ਮਤਲਬ ਇਹ ਨਹੀਂ ਵੀ ਜਿਹੜੇ ਅਸੀਂ ਬੈਠੇ ਹਾਂ, ਜਿਹੜੇ ਇੱਧਰ ਵੀ ਬੈਠੇ ਨੇ ਕੈਮਰਿਆਂ ਵਾਲੇ। ਸੋ ਇਹ ਸਾਰਿਆਂ ਦੀ ਕੁੱਟ ਬਹੁਤ ਪਈ ਹੁੰਦੀ ਹੈ, ਕਿਉਂਕਿ ਇਹਨਾਂ ਦਾ ਧਿਆਨ ਹਮੇਸ਼ਾ ਹੀ ਪੁੱਠੇ ਸਿੱਧੇ ਕੰਮਾਂ ਵਾਲੇ ਪਾਸੇ ਜ਼ਿਆਦਾ ਹੁੰਦਾ, ਹੈ ਨਾ। ਸਕੂਲ ਦੇ ਵਿੱਚ ਵੀ ਜਿਹੜੇ ਉਹ ਜਾਂਦੇ ਹੁੰਦੇ ਨੇ ਬਾਲ ਸਭਾ ਦੇ ਵਿੱਚ ਨੂੰ ਭਾਜੇ, ਉਹਨਾਂ ਦੀ ਬਹੁਤ ਕੁਟਾਈ ਹੁੰਦੀ ਰਹੀ ਆ। ਸੋ ਸਾਰੇ ਹੀ ਉਹ ਨੇ ਮੋਟੇ ਮੋਟੇ। ਮੈਂ ਇੱਕ ਗੱਲ ਕਹਿਣਾ ਕਿ ਜਿਹੜੇ ਆਪਣੇ ਬਾਹਰ ਜਿਹੜੇ ਪੰਜਾਬੀ ਭੈਣ ਭਰਾ ਕਹਿੰਦੇ ਨੇ ਕਿ ਉਹਨਾਂ ਦੇ ਜਵਾਕਾਂ ਨੇ ਉਹਨਾਂ ਦੀ ਕੰਪਲੇਂਟ ਕਰਤੀ, ਉਹਨਾਂ ਨੂੰ ਥਾਣੇ ਪਹੁੰਚਾਤਾ, ਉਹ ਰੀਜ਼ਨ ਕੀ ਆ ਵੀ ਪੰਜਾਬੀ ਜਿੱਥੇ ਮਰਜ਼ੀ ਚਲੇ ਜੇ, ਪੰਜਾਬੀ ਪੰਜਾਬ ਤੋਂ ਬਾਹਰ ਤਾਂ ਜਾ ਸਕਦਾ ਪਰ ਪੰਜਾਬੀ ਚੋਂ ਪੰਜਾਬ ਨਹੀਂ ਜਾ ਸਕਦਾ, ਹੈ ਨਾ। ਅਤੇ ਉਹਨਾਂ ਨੇ ਤਾਂ ਆਪਦੇ ਜਵਾਕ ਉਵੇਂ ਹੀ ਪਾਲਣੇ ਆ ਜਿਹੜਾ ਤਰੀਕਾ ਉਹਨਾਂ ਨੂੰ ਆਉਂਦਾ ਹੈ। ਸੋ ਮੇਰੇ ਕੀ ਆ ਵੀ ਮੈਂ ਵੈਸੇ ਹੀ ਥੋੜ੍ਹਾ ਜਿਹਾ ਸੁਭਾਅ ਵਾਲੇ ਪਾਸਿਓਂ ਮੈਂ ਥੋੜ੍ਹਾ ਇਮੋਸ਼ਨਲ ਜਿਹਾ ਵਾਂ, ਮੈਂ ਭਾਵੁਕ ਹੋ ਜਾਂਦਾ ਵਾਂ। ਸੋ ਮੈਨੂੰ ਥੋੜ੍ਹਾ ਕੁੱਟਣਾ ਵੈਸੇ ਹੀ ਔਖਾ ਲੱਗਦਾ ਵਾ। ਮਤਲਬ ਮੈਂ ਤਾਂ ਜੇ ਘੂਰ ਵੀ ਦਿੰਦਾ ਵਾਂ ਤਾਂ ਮੈਨੂੰ ਥੋੜ੍ਹੇ ਟਾਈਮ ਬਾਅਦ ਐਂ ਲੱਗਣ ਲੱਗ ਜਾਂਦਾ ਕਿ ਯਾਰ ਮੈਂ ਸ਼ਿੰਦੇ ਨੂੰ ਕੁਛ ਕਹਿ ਤਾ ਜਾਂ ਗੁਰਬਾਜ ਨੂੰ ਜਾਂ ਕਿਸੇ ਨੂੰ ਵੀ, ਅਤੇ ਮੈਂ ਦਸ ਕੁ ਮਿੰਟ ਬਾਅਦ ਉਹਨੂੰ ਮਨਾਉਣ ਚਲੇ ਜਾਂਦਾ, ਹੈ ਨਾ। ਦਸ ਮਿੰਟ ਵੀ ਮੈਂ ਬ ਜ਼ਿਆਦਾ ਕਹਿ ਤੇ ਜਾਣੀ ਕਿ, ਹੈ ਨਾ, ਤਿੰਨ ਚਾਰ ਮਿੰਟ ਹੀ ਮੇਰੇ ਹੁੰਦੇ ਨੇ, ਹੈ ਨਾ। ਸੋ ਜੇ ਉਹਨਾਂ ਦਾ ਮਾੜਾ ਮੋਟਾ ਕੁਛ ਉਹਦੇ ਕਹਿਣ ਵਾਂਗੂ ਹੱਥ ਹੌਲਾ ਹੁੰਦਾ ਤਾਂ ਉਹਨਾਂ ਦੀ ਮੰਮੀ ਵਾਲੇ ਪਾਸਿਓਂ ਹੀ ਹੁੰਦਾ, ਮੇਰੇ ਵਾਲੇ ਪਾਸਿਓਂ ਨਹੀਂ ਹੁੰਦਾ ਹੈਗਾ। ਸੋ ਉਹ ਘੂਰ ਸਕਦੀ ਆ, ਉਹ ਝਿੜਕ ਦਿੰਦੀ ਆ ਮਾੜਾ ਮੋਟਾ, ਅਤੇ ਪਰ ਮੇਰਾ ਨਹੀਂ, ਮੇਰਾ ਤਾਂ ਜਮਾਂ ਹੀ ਓਕੇ ਆ ਕੰਮ।
ਤੇ ਉਹਨਾਂ ਨੇ ਕਦੇ ਇਸ ਚੀਜ਼ ਦਾ ਫਾਇਦਾ ਚੱਕਿਆ ਵੀ ਜਿਵੇਂ ਤੁਸੀਂ ਦੱਸਿਆ ਤੁਸੀਂ ਇਮੋਸ਼ਨਲ ਹੋ, ਕਿਤੇ ਪਾਪਾ ਨੂੰ ਦੋ ਪੰਪ ਮਾਰ ਕੇ ਕੰਮ ਕਰਾ ਲਈਏ ਜਿਹੜਾ ਮੰਮੀ ਤੋਂ ਨਹੀਂ ਹੋਣਾ?
ਨਹੀਂ ਐ ਨਹੀਂ, ਇੱਦਾਂ ਨਹੀਂ। ਐਕਚੁਅਲੀ ਕੀ ਆ, ਮੈਨੂੰ ਇੱਦਾਂ ਲੱਗਦਾ ਕਿ ਆਪਾਂ ਨਾ ਪੰਜਾਬੀ ਜਵਾਕ, ਆਪਾਂ ਸਾਰੇ ਢੀਠ ਜਵਾਕ ਆ ਸਾਰੇ। ਜੇ ਇੱਕ ਵਾਰੀ ਤੁਹਾਡੇ ਚਾਰ ਕੁ, ਜਿਵੇਂ ਮੇਰੇ ਮੇਰੇ ਸਕੂਲ ਬਹੁਤ ਕੁੱਟ ਪਈ ਆ, ਠੀਕ ਹੈ ਜੀ। ਮੈਂ ਸਕੂਲ ਜਾਂਦਾ ਸੀ ਤਾਂ ਮੇਰਾ ਮੈਥ ਵਾਲਾ ਮੈਨੂੰ ਬਹੁਤ ਕੁੱਟਦਾ ਸੀ, ਹੈ ਨਾ। ਅਤੇ ਉਹਨੇ ਤੂਤ ਦੀ ਛਿੱਟੀ ਜਿਹੀ ਰੱਖੀ ਹੋਣੀ, ਉਹਨੇ ਮਾਰਨੀ ਆ। ਮਤਲਬ ਸ਼ੁਰੂ ਸ਼ੁਰੂ 'ਚ ਮੈਂ ਬੜਾ ਓਈ ਊਈ ਐਂ ਕਰਨਾ, ਹੈ ਨਾ। ਬਾਅਦ 'ਚ ਇਹ ਢੀਠ ਜਿਹੇ ਹੋ ਗਏ, ਸਾਨੂੰ ਪਤਾ ਸੀਗਾ ਵੀ ਇਹ ਛੇ ਕੁ ਮਾਰਦਾ ਟੋਟਲ, ਹੈ ਨਾ। ਅਸੀਂ ਗਿਣੀਆਂ ਹੋਈਆਂ ਸੀ ਵੀ ਛੇਵੀਂ ਤੋਂ ਬਾਅਦ ਨਾ ਉਹ ਸਾਈਡਾਂ ਜਿਹੀਆਂ 'ਤੇ ਮਾਰਨ ਲੱਗ ਜਾਂਦਾ ਸੀ। ਮਤਲਬ ਸਾਨੂੰ ਐਂ ਲੱਗਣ ਲੱਗ ਗਿਆ ਸੀਗਾ ਵੀ ਯਾਰ ਕਿਹੜਾ ਕੰਮ ਕਰੂਗਾ, ਛੇ ਛੀਟੀਆਂ ਹੀ ਖਾ ਲਾਂਗੇ, ਹੈ ਨਾ, ਵੀ ਇਹ ਜ਼ਿਆਦਾ ਸੌਖਾ ਲੱਗਣ ਲੱਗ ਗਿਆ, ਹੈ ਨਾ। ਸੋ ਮੈਨੂੰ ਐਂ ਲੱਗਦਾ ਕਿ ਆਪਾਂ ਨੂੰ ਜਿਹੜਾ ਕੁੱਟ ਆ, ਮੇਰਾ ਮੈਨੂੰ ਮੈਨੂੰ ਲੱਗਦਾ ਵੀ ਇਹ ਇਸ ਇਹ ਨਹੀਂ ਗਾ ਕਿ ਇਹ ਤਰੀਕਾ ਐਂਡ ਹੈ। ਮਤਲਬ ਆਪਣਾ ਪਰਪਸ ਕੀ ਹੈ? ਆਪਣਾ ਪਰਪਸ ਜਵਾਕ ਨੂੰ ਸਮਝਾਉਣਾ ਹੈ, ਇਹ ਨਹੀਂ ਕਿ ਉਹਨੂੰ ਡਰਾਉਣਾ ਹੈ ਕਿ ਕੱਲ੍ਹ ਨੂੰ ਉਹ ਚੀਜ਼ਾਂ ਹੀ ਲੁਕਾਉਣ ਲੱਗ ਜੇ, ਤੁਹਾਨੂੰ ਝੂਠ ਬੋਲਣ ਲੱਗ ਜੇ ਜਾਂ ਕੁਛ ਇੱਦਾਂ ਕਰਨ ਲੱਗ ਜੇ। ਸੋ ਫਿਰ ਹੁਣ ਜਿਵੇਂ ਏਕਮ ਸ਼ਿੰਦੇ ਹੋਣੀ ਨੇ, ਮੈਂ ਉਹਨਾਂ ਲਈ ਘੂਰ ਵੀ ਦਿੰਦਾ ਨਾ ਤਾਂ ਉਹ ਸਮਝ ਲਓ ਥੱਪੜਾਂ ਦੇ ਬਰਾਬਰ ਹੋ ਜਾਂਦਾ। ਉਹ ਡਰ ਜਾਂਦੇ ਨੇ, ਉਹਨਾਂ ਨੂੰ ਲੱਗਦਾ ਕਿ ਪਾਪਾ ਨੇ ਅੱਜ ਸਾਨੂੰ ਘੂਰਿਆ ਤੇ ਵੀ ਕੋਈ ਬਹੁਤ ਵੱਡੀ ਗੱਲ ਹੋ ਗਈ, ਵੀ ਅਦਰਵਾਈਜ਼ ਇਹ ਇੱਦਾਂ ਕਹਿੰਦੇ ਨਹੀਂ ਗੇ। ਸੋ ਇੱਕ ਹੀ ਗੱਲ ਹੋ ਜਾਂਦੀ ਆ, ਉਹ ਸੇਮ ਹੀ ਆ ਜਾਂਦਾ ਉੱਥੇ, ਛੇ ਛੇਟੀਆਂ ਦੇ ਬਰਾਬਰ ਹੋ ਜਾਂਦਾ।